ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਭਰਾਵਾਂ ਦੇ ਪਸ਼ੂ ਠੀਕ ਠਾਕ ਹੋਣਗੇ। ਸੋ ਆਪਾਂ ਅੱਜ ਆਪਾਂ Sidhu Dairy Farm ਤੋਂ ਵੀਡੀਓ ਲੈ ਕੇ ਆਏ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਅੱਜ ਦੀ ਵੀਡੀਓ ਜਿਹੜੀ ਕਵਰ ਕਰ ਰਹੇ ਹਾਂ, ਦਸ ਤਰੀਕ ਨੂੰ ਕਵਰ ਕਰ ਰਹੇ ਹਾਂ, ਦਸ ਅਕਤੂਬਰ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਦੋ ਹਜ਼ਾਰ ਪੱਚੀ। ਸੋ ਡੇਟ ਨੋਟ ਕਰ ਲਓ, ਦਸਵੇਂ ਮਹੀਨੇ ਦੀ ਦਸ ਤਰੀਕ ਨੂੰ ਆਪਾਂ ਸ਼ਾਮ ਨੂੰ ਵੀਡੀਓ ਬਣਾ ਰਹੇ ਹਾਂ। ਆਪਣੇ ਫਾਰਮ ਤੋਂ ਡਾਇਰੈਕਟ ਵੀਡੀਓ ਕਵਰ ਕਰਦੇ ਹਾਂ। ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਨੂੰ ਦੰਦਾਂ 'ਚ ਬੱਸੀਆਂ ਚਾਹੀਦੀਆਂ ਨੇ, ਪਹਿਲਾ ਦੂਜਾ ਸੂਆ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ ਕਿ ਆਹ ਵੀਡੀਓ ਨੂੰ ਲਾਸਟ ਤੱਕ ਦੇਖ ਲਿਓ, ਕਿਉਂਕਿ ਬਹੁਤ ਟੌਪ ਦੇ ਰਿਕਾਰਡ ਦੀਆਂ ਬੱਚੀਆਂ ਨੇ। ਕਿਹੜੇ ਸੀਮਨ ਦੀਆਂ ਆਪ ਨੇ ਤੇ ਕਿਹੜਾ ਸੀਮਨ ਤੋਂ ਅੱਗੇ ਇਹਨਾਂ ਦੇ ਬੱਚੇ ਨੇ, ਸਾਰਾ ਰਿਕਾਰਡ ਮਿਲ ਜੂਗਾ। ਬਹੁਤ ਚੰਗੀਆਂ, ਸਟਾਰਟਿੰਗ ਦੁੱਧ ਚੰਗੇ ਤੋਂ ਕੀਤਾ ਇਹਨਾਂ ਨੇ, ਪੱਚੀ ਪੱਚੀ ਲੀਟਰ ਤੋਂ ਸਟਾਰਟਿੰਗ ਕਰਿਆਗਾ। ਪੰਜ ਪੰਜ ਦਿਨਾਂ ਦੀਆਂ ਸੂਈਆਂ ਹੋਈਆਂ ਨੇ। ਜਿਹੜੀ ਪਹਿਲੇ ਨੰਬਰ ਤੇ ਬੱਚੀ ਦਿਖਾਵਾਂਗੇ, ਇਹਨੂੰ ਛੇ ਸੱਤ ਦਿਨ ਹੋ ਗਏ ਸੂਈ ਨੂੰ ਅੱਜ, ਤੇ ਇਹਨੂੰ ਪੰਜ ਪੰਜ ਦਿਨ ਹੋ ਗਏ ਸੂਈ ਨੂੰ। ਸੋ ਇਹਦੇ ਮਗਰ ਬੱਚੀ ਆ, ਇਹਦੇ ਮਗਰ ਮੇਲ ਕਾਫ ਆ, ਪਰ ਬੱਸੀਆਂ ਦਾ ਰਿਕਾਰਡ ਸਾਰਾ ਮਿਲ ਜੂ, ਦੰਦਾਂ ਦੇ ਵਿੱਚ ਬੱਸੀਆਂ ਨੇ। ਸੋ ਲਾਸਟ ਤੱਕ ਵੀਡੀਓ ਦੇ ਰਹੋ, ਬਣੇ ਰਹੋ। ਬਹੁਤ ਵੀਰਾਂ ਦਾ ਫੋਨ ਆਉਂਦਾ ਆਪਾਂ ਨੂੰ ਵੀ ਆਪਾਂ ਤੀਹ ਲੀਟਰ ਤੋਂ ਪਲੱਸ ਵਾਲੀਆਂ ਬੱਸੀਆਂ ਲੈਣੀਆਂ ਨੇ, ਤਾਂ ਇਹ ਪਹਿਲੇ ਪਹਿਲੇ ਸੂਏ ਜਿਹੜਾ ਇਦਾਂ ਚੰਗਾ ਦੁੱਧ ਪਾਉਣਗੀਆਂ। ਹੁਣ ਜਿਹੜਾ ਰੈਡੀ ਦੁੱਧ ਆ, ਉਹ ਦੋ ਟਾਈਮ ਆਪਣੇ ਘਰੇ ਤੁਸੀਂ ਚੋ ਕੇ ਲਿਜਾ ਸਕਦੇ ਹੋ। ਅੱਜ ਆਪਾਂ ਦਸ ਤਰੀਕ ਨੂੰ, ਦਸਵੇਂ ਮਹੀਨੇ ਦੀ ਨੂੰ ਸ਼ਾਮ ਨੂੰ ਵੀਡੀਓ ਕਵਰ ਕਰ ਰਹੇ ਹਾਂ, ਸਾਢੇ ਪੰਜ ਛੇ ਵਜੇ। ਸੋ ਹੁਣੀ ਅਪਲੋਡ ਕਰਾਂਗੇ। ਤੁਸੀਂ ਇਹਨਾਂ ਬੈੜਾਂ ਦੀ ਦੋ ਟਾਈਮ ਮਿਲਕਿੰਗ ਕਰਕੇ ਲਿਜਾ ਸਕਦੇ ਹੋ। ਬਰੀਕੀਆਂ ਦੇ ਵਿੱਚ ਬੱਸੀਆਂ ਨੇ, ਬਰੀਡ ਟੌਪ ਦੀ ਆ, ਕੱਲੀ ਕੱਲੀ ਦੇ ਆਪਣੇ ਕੋਲ ਸੀਮਨ ਰਿਕਾਰਡ ਆ। ਇੱਕ ਨੰਬਰ ਤੋਂ ਆਪਾਂ ਸਟਾਰਟ ਕਰਦੇ ਹਾਂ, ਪਹਿਲਾਂ ਤੋਰ ਕੇ ਦਿਖਾਵਾਂਗੇ। ਇਹ ਬੱਸੀ ਦੇ ਮਗਰ ਮੇਲ ਕਾਫ ਆ। ਹੁਣ ਪੱਚੀ ਲੀਟਰ ਦੁੱਧ ਤੁਸੀਂ ਦੋ ਟਾਈਮ ਮਿਣ ਕੇ ਲਿਆ ਸਕਦੇ ਹੋ। ਪਹਿਲੇ ਸੂਏ ਨੇ ਸਤਾਈ ਅਠਾਈ ਕਿਲੋ ਦੁੱਧ ਦਿੱਤਾ, ਇਸ ਵਾਰੀ ਜਿਹੜੀ ਕਪੈਸਿਟੀ ਆ ਉਹ ਤੀਹ ਤੋਂ ਬਾਹਰ ਦੀ ਰਹੂਗੀ। ਬਾਕੀ ਕਿਹੜੇ ਸੀਮਨ ਦੀ ਆ, ਸਾਰਾ ਰਿਕਾਰਡ ਮਿਲ ਜੂ। ਜਿਹਨੂੰ ਆਪਾਂ ਫੋਰਨ ਵਾਲੀਆਂ ਬੱਚੀਆਂ ਕਹਿੰਦੇ ਆ, ਉਦਾਂ ਦਾ ਇਹਦਾ ਅੰਗ ਢੰਗ ਆ, ਉਦਾਂ ਦੇ ਇਹਨੂੰ ਮੰਨ ਲਾ ਜਿਹੜੇ ਅੰਗ ਲੱਗੇ ਹੋਏ ਨੇ। ਲੇਵਾ ਦੇਖੋ ਤੁਸੀਂ ਕਿੰਨਾ ਫਿਕਸ ਆ, ਜਿਹਨੂੰ ਆਪਾਂ ਕੰਪੈਕਟ ਆਰਡਰ ਕਹਿੰਦੇ ਆ। ਮਿਲਕ ਵੇਨ ਦੇਖੋ ਤੁਸੀਂ, ਇੱਥੋਂ ਚੈੱਕ ਕਰੋ, ਇੱਥੋਂ ਬਰੀਡ ਚੈੱਕ ਕਰੋ। ਪਹਿਲੇ ਨੰਬਰ ਤੇ ਬੱਸੀ, ਦੂਜਾ ਸੂਆ ਸੂਈ ਵੀ ਅੱਜ ਛੇ ਸੱਤ ਦਿਨ ਦੀ ਸੂਈ, ਥੱਲੇ ਪੱਚੀ ਕਿਲੋ ਦੋ ਟਾਈਮ ਕੰਡਾ ਲਾ ਕੇ ਲਿਆ ਸਕਦੇ ਹੋ। ਬਰੀਕੀਆਂ ਦੇ ਵਿੱਚ ਬਹੁਤ ਆ ਬੱਸੀ। ਆਪਾਂ ਦੋ ਹੀ ਨਗ ਦਿਖਾਵਾਂਗੇ, ਸੋ ਲਾਸਟ ਤੱਕ ਵੀਡੀਓ ਨੂੰ ਦੇਖਿਓ। ਪਹਿਲਾਂ ਇੱਕ ਨੰਬਰ ਵਾਲੀ ਬੱਸੀ ਤੋਰ ਕੇ ਦਿਖਾਉਣੇ ਆ। ਮਗਰ ਮੇਲ ਕਾਫ ਆ ਗਿਆ। ਪੱਚੀ ਲੀਟਰ ਤੁਸੀਂ ਦੋ ਟਾਈਮ ਕੰਡਾ ਲਿਆ ਜਾਓ। ਇਹਦੇ ਥੱਲੇ ਵੀ ਚੌਵੀ ਪੱਚੀ ਲੀਟਰ ਤਿਆਰ ਆ। ਕਿਸੇ ਮੇਰੇ ਭਰਾ ਨੇ ਜੋੜਾ ਲੈਣਾ ਹੋਇਆ, ਫੁੱਲ ਮਾਨਤਾਨ ਕੀਤਾ ਜਾਊਗਾ। ਟੌਪ ਦੇ ਰਿਕਾਰਡ ਦੀਆਂ ਬੱਚੀਆਂ ਨੇ, ਤੀਹ ਤੀਹ ਤੋਂ ਬਾਹਰ ਦੁੱਧ ਕੱਢਣਾ ਇਹਨਾਂ ਨੇ। ਤੋਰ ਪੁੱਤ। ਸੋ ਇੱਕ ਨੰਬਰ ਵਾਲੀ ਬੱਸੀ ਤੋਰ ਕੇ ਦਿਖਾਉਣੇ ਆ। ਦੇਖੋ, ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਹੀ ਕਿਹਾ ਵੀ ਪੱਚੀ ਲੀਟਰ ਤੁਸੀਂ ਕੰਡਾ ਲਾ ਕੇ ਲਿਆ ਸਕਦੇ ਹੋ। ਇੱਥੋਂ ਦੇਖੋ ਬੱਸੀ ਦੀ ਖੜਨੀ ਖੁੜਨੀ, ਇੱਥੋਂ ਬਰੀਡ ਚੈੱਕ ਕਰੋ ਬੱਚੀ ਦੀ। ਲੈ ਚੱਲ ਪੁੱਤ। ਬਾਕੀ ਖੁੱਲੀ ਫਿਰਦੀ ਆਈ ਆ। ਸੋ ਦੇਖੋ, ਇੱਥੋਂ ਤੁਸੀਂ ਮਿਲਕ ਵੇਨ ਦੂਰੋਂ ਦਿਖਾਈ ਦਿੰਦੀ ਆ। ਪੂਰਾ ਕੰਪੈਕਟ ਆਰਡਰ ਆ, ਜਿਹਨੂੰ ਆਪਾਂ ਫਿਕਸ ਲੇਵੇ ਦੀ ਕਹੇ ਨਾ। ਦੇਖੋ, ਐ ਜਿਵੇਂ ਫਰਿੱਜ ਨਾਲ ਤੁਰਦੀਆਂ ਹੁੰਦੀਆਂ ਨੇ, ਉਵੇਂ ਤੁਰਦੀ ਆ, ਕਿਉਂਕਿ ਅਸਲ ਬਰੀਡ ਆ ਗਈ ਇਹ। ਬੰਦ ਦੇ ਪੁੱਤ।
ਸੋ ਇਹਦੀ WhatsApp ਤੇ ਵੀ ਤੁਸੀਂ ਵੀਡੀਓ ਮੰਗਾ ਸਕਦੇ ਹੋ ਕੱਲੀ ਦੀ। ਬਾਕੀ ਦੇਖੋ, ਬੈਕ ਤੋਂ ਵੀ ਹਵਾਨੇ ਤੋਂ ਜਿਹੜੀਆਂ ਬੇਣ ਜਾਂ ਦੇਖੋ ਇੱਥੋਂ ਉੱਭਰੀਆਂ ਹੋਈਆਂ ਦਿਖਾਈ ਦਿੰਦੀਆਂ, ਫਾੜੀ ਵਾਲਾ ਲੇਵਾ ਤੇ ਕੰਪੈਕਟ ਆਰਡਰ। ਸੋ ਦੂਸਰੀ ਸਾਈਡ ਤੋਂ ਮਿਲਕ ਵੇਨ ਦੇਖ ਸਕਦੇ ਹੋ ਤੁਸੀਂ, ਕਿੱਲਾ ਕਿੱਲਾ ਨਿਖੜਵਾ ਥਣ ਆ। ਬਾਕੀ ਬਰੀਡ ਸਾਰਾ ਰਿਕਾਰਡ ਮਿਲ ਜੂ ਕਿਹੜੇ ਸੀਮਨ ਦੀ ਆ। ਬਾਕੀ ਇਹਨਾਂ ਦੀ ਕੱਲੀ ਕੱਲੀ ਦੀ ਤੁਸੀਂ ਤੋਰ ਕੇ ਵੀਡੀਓ ਮੰਗਾ ਸਕਦੇ ਆ। ਇੱਕ ਨੰਬਰ ਤੇ ਆਪਾਂ ਤੁਹਾਨੂੰ ਤੋਰ ਕੇ ਦਿਖਾਤੀ, ਪੱਚੀ ਲੀਟਰ ਹਾਜ਼ਰ ਆ, ਤੀਹ ਤੋਂ ਪਲੱਸ ਦੁੱਧ ਪਾਉਣਾ ਇਹਨੇ। ਬਾਕੀ ਜੋੜਾ ਲਾਉਂਗੇ ਫੁੱਲ ਤਾਂ ਮਾਣ ਤਾਣ ਕੀਤਾ। ਆਹ ਤੋਰ ਬੱਸੀ ਦੋ ਨੰਬਰ ਵਾਲੀ। ਸੋ ਦੋ ਨੰਬਰ ਵਾਲੀ ਨੂੰ ਅੱਜ ਪੰਜ ਦਿਨ ਸੂਈ ਨੂੰ ਆ, ਮਗਰ ਵੱਛੀ ਆ ਇਹਦੇ। ਤੋਰ ਪੁੱਤ। ਦੰਦਾਂ ਦੇ ਵਿੱਚ ਬੱਸੀਆਂ ਨੇ ਦੋਨਾਂ। ਮੇਨ ਗੱਲ ਆ, ਬਹੁਤ ਵੀਰਾਂ ਦਾ ਫੋਨ ਆਉਂਦਾ ਜਿਨ੍ਹਾਂ ਨੇ ਨਵਾਂ ਕੰਮ ਸਟਾਰਟ ਕਰਨਾ ਵੀ ਆਪਾਂ ਨੂੰ ਦੰਦਾਂ ਦੇ ਵਿੱਚ ਬੱਸੀਆਂ ਚਾਹੀਦੀਆਂ। ਆਰਡਰ ਦੇਖੋ, ਇਹਦੇ ਵੀ ਆਰਡਰ ਤੇ ਬੇਣ ਚ ਉੱਭਰੀਆਂ ਦੇਖੋ, ਮਿਲਕ ਵੇਨ ਦੇਖੋ ਤੁਸੀਂ, ਇੱਥੋਂ ਪਤਾ ਲੱਗਦਾ ਬਰੀਡ ਦਾ। ਕਿਉਂ ਕੱਦ ਕਾਠੀ ਬਹੁਤ ਆ, ਪ੍ਰਿੰਟ ਬਹੁਤ ਸੋਹਣਾ ਬੱਸੀਆਂ ਦਾ, ਪ੍ਰਿੰਟ ਦੋਨੇ ਬੱਸੀਆਂ ਦਾ ਬਹੁਤ ਸੋਹਣਾ। ਬਰੀਡ ਦੇਖਿਓ, ਫੇਸ ਕੁਆਲਿਟੀ ਦੇਖੋ ਬੱਸੀ ਦੀ, ਐ ਬੁਲਬੁਲ ਦਾ ਬੱਚਾ ਹੀ ਆ ਜਿਹਨੂੰ ਆਪਾਂ ਕਹਿੰਦੇ ਆ। ਲਿਆ ਪੁੱਤ, ਐ ਫਸ ਫਸ ਤੁਰਦੀ ਆ, ਲੇਵਾ ਦੇਖੋ ਤੁਸੀਂ। ਲੈ ਚਲੋ ਉਧਰ ਨੂੰ, ਕੋਈ ਨਾ, ਹੌਲੀ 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 ਤੋਰ ਦੇ। ਇੱਥੋਂ ਚੈੱਕ ਕਰਿਓ, ਹਵਾਨੇ ਤੋਂ ਦੇਖੋ, ਪਿਓਰ ਫਰੀਜ਼ਨ ਵਾਲੇ ਹਵਾਨੇ ਲੱਗੇ ਹੋਏ ਨੇ ਜਿਹਨੂੰ ਆਪਾਂ ਪਿਓਰ ਕੁਆਲਿਟੀ ਦੇਖੋ, ਬੇਣ 'ਚ ਮਗਰੋਂ ਵੀ ਹਵਾਨੇ ਤੇ ਦਿਖਾਈ ਦਿੰਦੀਆਂ, ਦੂਸਰੀ ਸਾਈਡ ਤੋਂ ਮਿਲਕ ਵੇਨ ਦੇ ਸਕਦੇ ਹੋ। ਲੈ ਚੱਲ ਪੁੱਤ। ਸੋ ਕੱਲੀ ਕੱਲੀ ਦੀ ਵੀਡੀਓ ਆ ਜਿਹੜੀ ਹੌਲੀ ਹੌਲੀ ਤੁਸੀਂ WhatsApp ਤੇ ਮੈਸੇਜ ਕਰਕੇ ਮੰਗਾ ਸਕਦੇ ਹੋ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਦੋਨੇ ਵਹਿੜਾਂ ਖਰੀਦ ਸਕਦੇ ਹੋ। ਪੱਚੀ ਪੱਚੀ ਕਿਲੋ ਦੁੱਧ ਤੁਸੀਂ ਦੋ ਟਾਈਮ ਕੰਡਾ ਲਾ ਕੇ ਲਿਆ ਸਕਦੇ ਹੋ। ਤੀਹ ਤੀਹ ਤੋਂ ਬਾਹਰ ਬੱਸੀਆਂ ਦੁੱਧ ਕੱਢਣਗੀਆਂ। ਇਹ ਪਹਿਲਾ ਸੂਆ ਗਈ, ਸੋ ਇਹ ਦੂਜਾ ਸੂਆ ਗਈ ਬੱਸੀ। ਇੱਥੋਂ ਦੇਖੋ ਤੁਸੀਂ, ਇੱਥੋਂ ਹਵਾਨਾ ਚੈੱਕ ਕਰੋ, ਫੇਸ ਕੁਆਲਿਟੀ ਵਗੈਰਾ ਚੈੱਕ ਕਰੋ। ਦੇਖੋ ਬੋਦਾ ਬਾਦਾ ਬੱਸੀ ਦਾ। ਇਹ ਦੋ ਨੰਬਰ ਤੇ ਆ ਗਈ ਬੱਚੀ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਹਾਂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨੂੰ। ਧੰਨਵਾਦ ਜੀ।